ਵੱਡੇ ਭਾਗ ਹਨ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਅੱਜ ਆਪਾਂ 21ਵੀਂ ਪੌੜੀ ਦੀ ਵਿਚਾਰ ਜਪੁਜੀ ਸਾਹਿਬ ਦੇ ਵਿੱਚੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਬਚਨਾਂ ਦੀ ਰਲ ਮਿਲ ਕੇ ਵਿਚਾਰ ਕਰਨੀ ਹੈ। ਆਓ ਸਾਰੇ ਪਹਿਲਾਂ ਪੌੜੀ ਦਾ ਜਾਪ ਕਰ ਲਈਏ ਭਾਈ, ਰਲ ਕੇ ਸਾਰੇ ਬੋਲਿਓ ਮਗਰ। ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਸਭ ਗੁਣ ਤੇਰੇ ਮੈਂ ਨਾਹੀ ਕੋਏ, ਵਿਣ ਗੁਣ ਕੀਤੇ ਭਗਤ ਨਾ ਹੋਏ। ਸਵਸਤ ਆਥ ਬਾਣੀ ਬਰਮਾਉ, ਸਤ ਸੁਹਾਣ ਸਦਾ ਮਨ ਚਾਉ। ਕਵਣ ਸੋ ਵੇਲਾ ਵਖਤ ਕਵਣ, ਕਵਣ ਥਿਤ ਕਵਣ ਵਾਰ। ਕਵਣ ਸੇ ਰੁੱਤੀ ਮਾਹ ਕਵਣ, ਜਿਤ ਹੋਆ ਆਕਾਰ। ਵੇਲ ਨ ਪਾਈਆ ਪੰਡਤੀ, ਜੇ ਹੋਵੈ ਲੇਖ ਪੁਰਾਣ। ਵਖਤ ਨ ਪਾਇਓ ਕਾਦੀਆਂ, ਜੇ ਲੇਖਨ ਲੇਖ ਕੁਰਾਨ। ਥਿਤ ਵਾਰ ਨ ਜੋਗੀ ਜਾਣੈ, ਰੁੱਤ ਮਹਾ ਨਾ ਕੋਈ। ਜਾਂ ਕਰਤਾ ਸਿਰਠੀ ਕਉ ਸਾਜੇ, ਆਪੇ ਜਾਣੈ ਸੋਈ। ਕਿਵ ਕਰ ਆਖਾਂ ਕਿਵ ਸਲਾਹੀ, ਕਿਉ ਵਰਨੀ ਕਿਵ ਜਾਣਾ। ਨਾਨਕ ਆਖਣ ਸਭ ਕੋ ਆਖੈ, ਇਕ ਦੂ ਇਕ ਸਿਆਣਾ। ਵੱਡਾ ਸਾਹਿਬ ਵੱਡੀ ਨਾਈ, ਕੀਤਾ ਜਾਂ ਕਾ ਹੋਵੈ। ਨਾਨਕ ਜੇ ਕੋ ਆਪੋ ਜਾਣੈ, ਅੱਗੈ ਗਿਆ ਨਾ ਸੋਹੈ। ਇਹ ਹੈ ਜੀ 21ਵੀਂ ਪੌੜੀ। ਤਕਰੀਬਨ 3 ਦਿਨਾਂ ਦੇ ਵਿੱਚ ਆਪਣੀ ਵਿਚਾਰ ਇਸ ਪੌੜੀ ਦੀ ਹੋਣੀ ਹੈ ਜੀ। ਆਓ ਜੀ ਪਹਿਲੀਆਂ ਪੰਕਤਾਂ ਦੀ ਵਿਚਾਰ। ਤੀਰਥ ਤਪ ਦਇਆ ਦਤ ਦਾਨ। ਭਾਰਤ ਦੀ ਇਹ ਸੰਸਕ੍ਰਿਤੀ ਰਹੀ ਹੈ ਕਿ ਪੁਰਾਤਨ ਸਮੇਂ ਦੇ ਵਿੱਚ ਅੱਜ ਵੀ ਪਿਆਰੋ ਤੀਰਥਾਂ ਦਾ ਰਟਨ ਬਹੁਤ ਲੋਕ ਕਰਦੇ ਹੈ, ਬਹੁਤ ਲੋਕ ਤੀਰਥਾਂ ਦੇ ਉੱਤੇ ਜਾਂਦੇ ਹੈ। ਤੀਰਥਾਂ ਦੇ ਉੱਤੇ ਨਹਾਉਣ ਜਾਣਾ, ਦਾਨ ਪੁੰਨ ਕਰਨਾ, ਫਿਰ ਉੱਥੇ ਕਿਸੇ ਦੀ ਸਹਾਇਤਾ ਕਰਨੀ, ਤੀਰਥ ਉੱਤੇ ਜਾਣਾ, ਤਪ ਕਰਨਾ, ਫਿਰ ਬੈਠ ਕੇ ਬੰਦਗੀ ਕਰਨੀ, ਭਜਨ ਬੰਦਗੀ ਕਰਨੀ ਬੈਠ ਕੇ। ਕਿਉਂਕਿ ਪਿਆਰਿਓ ਉਸ ਸਮੇਂ ਤੀਰਥਾਂ ਦੇ ਉੱਤੇ ਰਟਨ ਕਰਨ ਨੂੰ ਬਹੁਤ ਵੱਡਾ ਇੱਕ ਧਰਮ ਮੰਨਿਆ ਜਾਂਦਾ ਸੀ। ਕਿਉਂਕਿ ਜਿਹੜੇ ਸਤਿਪੁਰਸ਼ਾਂ ਦੇ ਬਣਾਏ ਹੋਏ ਨਿਯਮ ਹੁੰਦੇ ਆ ਨਾ ਪਿਆਰਿਓ, ਸਮਾਂ ਪਾ ਕੇ ਪਖੰਡ ਬਣ ਜਾਂਦਾ ਹੈ। ਹੁੰਦੀ ਅਸਲੀਅਤ ਹੈ, ਸਮਾਂ ਪਾ ਕੇ ਉਹ ਪਖੰਡ ਬਣ ਜਾਂਦੀ ਹੈ। ਕਿਉਂਕਿ ਅਸਲ ਵਿੱਚੋਂ ਨਕਲ ਨਿਕਲਦੀ ਹੈ। ਅਸਲ ਹੈ ਤਾਂ ਨਕਲ ਹੈ ਨਾ, ਜੇ ਅਸਲ ਹੈ ਹੀ ਨਹੀਂ ਤੇ ਨਕਲ ਕਿਵੇਂ ਬਣੂਗੀ? ਜਿਵੇਂ ਆਪਣੇ ਹੁਣ ਕੱਪੜਾ ਬਣਾਉਣ ਵਾਲੀਆਂ ਧਾਗਾ ਫੈਕਟਰੀਆਂ, ਉਹ ਡਿਜ਼ਾਈਨ ਆਪਦੇ ਉਹਨਾਂ ਦੇ ਵੱਡੇ ਵੱਡੇ ਪੜ੍ਹੇ ਲਿਖੇ ਇੰਜੀਨੀਅਰ ਰੱਖੇ ਵੇ ਹੈ, ਉਹ ਵਿਚਾਰੇ ਡਿਜ਼ਾਈਨ ਤਿਆਰ ਕਰਦੇ ਆ ਤੇ ਦੂਜੀ ਫੈਕਟਰੀ ਦੇ ਵਿੱਚ ਹੀ ਬੰਦੇ ਹੁੰਦੇ ਆ ਛੱਡੇ ਵੇ, ਉਹਨਾਂ ਦੇ ਮੁਲਾਜ਼ਮ ਬਣ ਕੇ ਲੱਗੇ ਹੁੰਦੇ ਆ, ਉਹਨਾਂ ਨੂੰ ਡਿਜ਼ਾਈਨ ਰਾਤੋਂ ਰਾਤ ਭੇਜ ਦਿੰਦੇ ਆ। ਕੱਪੜਾ ਬਣ ਕੇ ਹਜੇ ਫੈਕਟਰੀ ਚੋਂ ਬਾਹਰ ਨਹੀਂ ਜਾਂਦਾ, ਨਕਲ ਉਹਦੀ ਤਿਆਰ ਪਹਿਲਾਂ ਹੋ ਜਾਂਦੀ ਹੈ। ਕਹਿਣ ਦਾ ਅਰਥ, ਅਸਲ ਹੈ ਤਾਂ ਨਕਲ ਹੈ। ਕਿਉਂਕਿ ਆਪਾਂ ਤੀਰਥਾਂ ਦੇ ਉੱਤੇ ਜਿਹੜਾ ਨਹਾਉਣ ਸੀਗਾ, ਇਹ ਹੌਲੀ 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 ਬਣਾਇਆ ਤਾਂ ਬੜੇ ਮਨ ਦੀ ਸ਼ੁੱਧਤਾ ਵਾਸਤੇ ਸੀ, ਪਰ ਹੌਲੀ ਹੌਲੀ ਇਹ ਪਖੰਡ ਬਣ ਕੇ ਰਹਿ ਗਿਆ ਪਿਆਰਿਓ। ਬਸ ਤੈਨੇ ਫਿਰ ਗੁਰੂ ਨਾਨਕ ਪਾਤਸ਼ਾਹ ਨੂੰ ਕਹਿਣਾ ਪੈ ਗਿਆ, ਭਾਈ ਤੀਰਥ ਤਪ ਦਇਆ ਦਤ ਦਾਨ। ਤੀਰਥਾਂ ਉੱਤੇ ਇਸ਼ਨਾਨ ਕਰਨਾ, ਤਪ ਕਰਨਾ, ਦਇਆ ਕਰਨੀ, ਦਾਨ ਪੁੰਨ ਕਰਨਾ, ਦਤ ਦਾਨ। ਇਹ ਦਾਨ ਪੁੰਨ, ਦਾਨ ਕਰਨਾ, ਦਾਨ ਕਰਾਉਣਾ ਕਿਸੇ ਤੋਂ, ਇਹ ਖੱਟ ਕਰਮਾਂ ਦੇ ਵਿੱਚ ਆਉਂਦਾ ਨਾ, 6 ਖੱਟ ਕਰਮ ਹੈ ਜਿਹੜੇ। ਚਲੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਵੀ ਤੀਰਥਾਂ ਦੇ ਉੱਤੇ ਨਹਾਉਣਾ, ਤਪ ਕਰਨਾ ਤੇ ਦਇਆ ਕਰਨੀ ਤੇ ਦਾਨ ਕਰਨਾ, ਇੰਨਾ ਕੁਝ ਕਰਨਾ ਦੇ ਨਾਲ ਕੀ ਮਿਲ ਗਿਆ? ਕਹਿੰਦੇ ਜੇ ਕੋ ਪਾਵੈ ਤਿਲ ਕਾ ਮਾਨ। ਤਿਲ ਥੋੜਾ ਹੁੰਦਾ ਨਾ, ਨਿੱਕਾ ਜਿਹਾ ਹੁੰਦਾ ਜੀ ਤਿਲ। ਕਹਿੰਦੇ ਵੀ ਤੀਰਥ ਉੱਤੇ ਨਹਾਉਣ ਦੇ ਨਾਲ, ਦਾਨ ਪੁੰਨ ਕਰਨ ਦੇ ਨਾਲ ਕਹਿੰਦੇ ਕਿੱਡਾ ਕੁ ਮਾਣ ਪ੍ਰਾਪਤ ਹੋਇਆ? ਤਿਲ ਮਾਤਰ, ਥੋੜਾ ਜਿਹਾ ਹੀ, ਬਸ ਕੁਝ ਵੀ ਨਹੀਂ ਮਿਲਿਆ। ਗੁਰੂ ਜੀ ਕਹਿੰਦੇ ਅਸਲ ਵਿੱਚ ਤਾਂ ਗੁਰੂ ਸਾਹਿਬ ਜੀ ਨੇ ਤਾਂ ਬਾਣੀ 'ਚ ਇਹ ਲਿਖ ਦਿੱਤਾ, ਤੀਰਥ ਜਾਓ ਤਾਂ ਹਉ ਹਉ ਕਰਤੇ, ਪੰਡਤ ਪੁੱਛੋ ਤਾਂ ਮਾਇਆ ਰਾਤੇ, ਸੋ ਅਸਥਾਨ ਬਤਾਵੋ ਮੀਤਾ, ਜਾਂ ਕੈ ਹਰ ਹਰ ਕੀਰਤਨ ਨੀਤਾ। ਕਹਿੰਦੇ ਵੀ ਤੀਰਥਾਂ ਦੇ ਉੱਤੇ ਨਹਾਉਣ ਵਾਲੇ ਤਾਂ ਆਪ ਵਿਚਾਰੇ ਹਉਮੈ ਵਿੱਚ ਹਉ ਹਉ ਕਰਦੇ ਫਿਰਦੇ ਆ, ਕਰਦੇ ਫਿਰਦੇ ਨੇ ਪਿਆਰਿਓ। ਤੀਰਥ ਉੱਤੇ ਨਹਾ ਆਇਆ, ਪਿੰਡ ਦੀਆਂ ਥੜੀਆਂ ਉੱਤੇ ਜਾ ਜਾ ਕੇ ਦੱਸਦਾ ਫਿਰਦਾ, ਮੈਂ ਤਾਂ ਭਾਈ ਫਲਾਨੇ ਥਾਂ ਦੇ ਉੱਤੇ ਨਹਾ ਕੇ ਆਇਆ। ਫਿਰ ਇੱਕ ਪ੍ਰਸ਼ਾਦ ਨਹੀਂ ਲੈ ਕੇ ਆਉਂਦੇ ਹੁੰਦੇ, ਘਰਾਂ 'ਚ ਪ੍ਰਸ਼ਾਦ ਵੰਡਦਾ ਫਿਰਦਾ। ਇਹ ਵੀ ਬਸ ਇਹੀ ਦੱਸਣਾ ਲੋਕਾਂ ਨੂੰ ਵੀ ਬਾਈ ਮੈਂ ਫਲਾਨੇ ਥਾਂ ਦੇ ਉੱਤੇ ਜਾ ਕੇ ਆਇਆ, ਬਸ। ਇਹ ਅੰਦਰ ਦੀ ਹਉਮੈ ਪਿਆਰਿਓ, ਇੱਕ ਨਿੱਕਾ ਜਿਹਾ ਪੁਆਇੰਟ ਹੈ ਕਿਤੇ ਮਨ ਵਿੱਚ ਵੀ ਮੈਂ ਲੋਕਾਂ ਨੂੰ ਦੱਸਾਂ ਮੈਂ ਫਲਾਨੇ ਥਾਂ ਦੇ ਉੱਤੇ ਜਾ ਕੇ ਆਇਆ। ਇੱਕ ਗੱਲ ਚੇਤੇ ਰੱਖਿਓ ਜੀ, ਜਿਹੜਾ ਹੰਕਾਰ ਆ ਨਾ, ਇਹ ਗੁਣਾਂ ਦੇ ਉੱਤੇ ਸਵਾਰੀ ਕਰਦਾ, ਔਗਣਾਂ ਉੱਤੇ ਨਹੀਂ ਕਰਦਾ ਜੀ। ਚੋਰ ਨੇ ਕਦੇ ਆਖਿਆ ਵੀ ਮੈਂ ਚੋਰ ਆਂਗਾ? ਨਾ, ਕਿਉਂਕਿ ਉਹ ਪਤਾ ਮੇਰਾ ਔਗਣ ਹੈ ਇਹ।
ਕਦੇ ਬੇਈਮਾਨੀ ਕਰਨ ਵਾਲੇ ਬੰਦੇ ਨੇ ਆਖਿਆ ਵੀ ਮੈਂ ਬੇਈਮਾਨੀ ਕਰਦਾ, ਜਾਂ ਧੋਖਾ ਕਰਨ ਵਾਲੇ ਬੰਦੇ ਨੇ ਕਦੇ ਆਖਿਆ ਵੀ ਮੈਂ ਧੋਖਾ ਕਰਦਾ ਲੋਕਾਂ ਦੇ ਨਾਲ? ਮਿਲਾਵਟਖੋਰ ਬੰਦੇ ਨੇ ਕਦੇ ਆਖਿਆ ਵੀ ਮੈਂ ਦੁੱਧ ਦੇ ਵਿੱਚ ਤਾਂ ਪਾਣੀ ਪਾ ਕੇ ਵੇਚਦਾ? ਆਖਿਆ ਕਦੇ ਮਿਲਾਵਟਖੋਰ? ਕਿਉਂਕਿ ਔਗਣ ਹੈ, ਉਹਨੂੰ ਪਤਾ ਹੈ, ਨਹੀਂ ਦੱਸਦਾ ਲੋਕਾਂ ਨੂੰ। ਗੁਣ ਦੇ ਉੱਤੇ ਹੰਕਾਰ ਸਵਾਰੀ ਕਰੂਗਾ। ਤੁਸੀਂ 4 ਦਿਨ ਗੁਰਦੁਆਰਾ ਸਾਹਿਬ ਆਉਣ ਲੱਗ ਜਾਓ, 4 ਦਿਨ, 4 ਦਿਨ, ਮਨ ਪੰਜਵੇਂ ਦਿਨ ਕਹੂਗਾ ਲੋਕਾਂ ਵਿੱਚ ਮੈਂ ਨਿੱਤ ਗੁਰਦੁਆਰੇ ਜਾਣਾਗਾ। ਬਸ ਹੰਕਾਰ। ਇੱਥੇ ਝਾੜੂ ਦੀ ਸੇਵਾ ਕਰਨ ਲੱਗ ਜਾਓ, ਮਨ ਕਹੂ ਮੈਂ ਤਾਂ ਨਿੱਤ, ਕਹੂਗਾ ਲੋਕਾਂ, ਮੈਂ ਝਾੜੂ ਮਾਰ ਕੇ ਆਉਣਾ ਉੱਥੇ। ਬਸ ਮਨ ਦੇ ਵਿੱਚ ਇਹ ਪੁਆਇੰਟ ਆ ਪਿਆਰਿਓ, ਇਹ ਹੰਕਾਰ ਨੂੰ ਫੜ ਲਿਓ। ਗੁਰੂ ਵੈਦ ਆ ਨਾ, ਗੁਰੂ ਵੈਦ ਨੇ ਬਿਮਾਰੀ ਠੀਕ ਕਰਨੀ ਹੈ। ਇਹ ਇੱਕ ਬਹੁਤ ਵੱਡੀ ਹੰਕਾਰ ਦੇ ਵਿੱਚ ਸੇਵਾ ਨਹੀਂ ਪ੍ਰਵਾਨ ਹੁੰਦੀ ਗੁਰੂ ਕੋਲੇ। ਕੀਤੀ ਹੋਈ ਸੇਵਾ ਵੀ ਗਲ ਜਾਂਦੀ ਪਿਆਰਿਓ, ਨਹੀਂ ਪ੍ਰਵਾਨ ਹੁੰਦੀ ਸੇਵਾ ਗੁਰੂ ਦਰ ਤੇ ਹੰਕਾਰ। ਹਰ ਜੀਉ ਅਹੰਕਾਰ ਨਾ ਭਾਵਈ, ਵੇਦ ਕੂਕ ਸੁਨਾਵੈ। ਪਰਮਾਤਮਾ ਨੂੰ ਹੰਕਾਰ ਨਹੀਂ ਭਾਉਂਦਾ। ਸੋ ਗੁਰੂ ਜੀ ਕਹਿੰਦੇ ਤੀਰਥਾਂ ਦੇ ਉੱਤੇ ਲੋਕ ਜਾਂਦੇ ਸੀ, ਮਾਣ ਕਿੰਨਾ ਕੁ ਪ੍ਰਾਪਤ ਹੋਇਆ, ਜੇ ਕੋ ਪਾਵੈ ਤਿਲ ਕਾ ਮਾਣ। ਬਸ ਲੋਕਾਂ 'ਚ ਥੋੜਾ ਜਿਹਾ ਮਾਣ ਵਡਿਆਈ ਮਿਲੀ ਹੈ ਵੀ ਫਲਾਨਾ ਵੀ ਫਲਾਣੇ ਥਾਂ ਦੇ ਉੱਤੇ ਜਾ ਕੇ ਆਇਆ, ਬਸ ਮੁੜ ਕੇ ਫੇਰ ਉਹਨੇ ਕੰਮਾਂ ਵਿੱਚ ਪ੍ਰਵਿਰਤ ਹੋ ਗਿਆ। ਕਿਉਂਕਿ ਪਿਆਰਿਓ, ਪੁਰਾਤਨ ਸਮੇਂ ਦੇ ਵਿੱਚ ਗੰਗਾ, ਜਮਨਾ ਤੇ ਸਰਸਵਤੀ, ਇਹ ਜਿੱਥੇ ਤਿੰਨ ਨਦੀਆਂ ਦਾ ਮੇਲ ਹੁੰਦਾ ਹੈ ਨਾ, ਇਤਿਹਾਸ ਵਿੱਚੋਂ ਇਹ ਚੀਜ਼ ਆਉਂਦੀ ਹੈ। ਪ੍ਰਯਾਗ ਰਾਜ ਦਾ ਜਿਹੜਾ ਇਸ਼ਨਾਨ ਹੈ, ਇਹ ਤਾਂ ਉੱਥੇ ਮਹਾਨ ਬਣਦੇ ਆ, ਤਿੰਨੇ ਨਦੀਆਂ ਦਾ ਮੇਲ ਪੈਂਦਾ ਜੀ ਉੱਥੇ। ਕਹਿੰਦੇ ਵੀ ਗੰਗਾ ਤੇ ਜਮਨਾ ਤੇ ਜਿਹੜੀ ਸਰਸਵਤੀ ਗੁਪਤ ਕਹਿੰਦੇ ਮਿਲਦੀ ਆ ਉੱਥੇ ਆ ਕੇ, ਵੀ ਪਹਾੜੀਆਂ ਦੇ ਵਿੱਚੋਂ ਜਦੋਂ ਪਾਣੀ ਇਕੱਠਾ ਜਾ ਕੇ ਹੁੰਦਾ ਨਾ ਉੱਥੇ, ਫਿਰ ਇਹ ਗੰਗਾ, ਜਮਨਾ ਤੇ ਸਰਸਵਤੀ ਤਿੰਨਾਂ ਦਾ ਸੁਮੇਲ ਇਕੱਠਾ ਹੁੰਦਾ, ਉੱਥੇ ਕੀ ਬਣਦਾ? ਪ੍ਰਯਾਗ। ਗੁਰੂ ਨਾਨਕ ਪਾਤਸ਼ਾਹ ਨੇ ਪਿਆਰਿਓ ਤਿੰਨਾਂ ਨੂੰ ਹੀ ਫਿਰ ਕਿਹਦੇ ਵਿੱਚ ਮਿਲਾਨ ਕਰ ਦਿੱਤਾ? ਸੁਣਿਆ, ਮੰਨਿਆ, ਮਨ ਕੀਤਾ ਭਾਉ। ਤਿੰਨਾਂ ਨਦੀਆਂ ਦਾ ਸੁਮੇਲ ਇਕੱਠਾ ਕਰ ਦਿੱਤਾ ਗੁਰੂ ਨਾਨਕ ਪਾਤਸ਼ਾਹ ਨੇ ਜੀ। ਕਹਿੰਦੇ ਵੀ ਅੰਤਰਗਤ ਤੀਰਥ ਮਲ ਨਾਓ। ਕਹਿੰਦੇ ਭਾਈ ਇਹਦੇ ਵਿੱਚ ਇਸ਼ਨਾਨ ਕਰੋ। ਕੀ? ਪਹਿਲਾਂ ਤਾਂ ਜਿਵੇਂ ਗੁਰੂ ਕੋਲੇ ਬੈਠ ਕੇ ਆਪਾਂ ਹੁਣ ਬੈਠੇ ਆ ਸਾਰੇ, ਗੁਰੂ ਦੀ ਗੱਲ ਸੁਣੋ, ਇਹ ਆ ਜੀ ਗੰਗਾ ਦਾ ਇਸ਼ਨਾਨ, ਇਹਨੂੰ ਕਹਿੰਦੇ ਨਹਾਉਣਾ, ਗੰਗਾ ਦਾ ਇਸ਼ਨਾਨ ਹੈ ਜੀ ਇਹ। ਗੁਰੂ ਦੀ ਗੱਲ ਨੂੰ ਸੁਣਨਾ ਗੰਗਾ ਦਾ ਇਸ਼ਨਾਨ ਹੈ। ਫਿਰ ਜਮਨਾ ਦਾ ਇਸ਼ਨਾਨ ਕੀ ਹੈ ਜੀ? ਜਿਨ੍ਹਾਂ ਨੇ ਗੁਰੂ ਦੀ ਗੱਲ ਨੂੰ ਮੰਨ ਲਿਆ। ਤੇ ਸਰਸਵਤੀ ਜਿਹੜੀ ਗੁਪਤ ਮਿਲਦੀ ਆ ਕਿ ਉਹਦਾ ਇਸ਼ਨਾਨ ਕਿਹੜਾ ਹੋ ਗਿਆ? ਮਨ ਦੇ ਵਿੱਚ ਪ੍ਰੇਮ ਕਰ ਲਿਆ। ਹੁਣ ਧਿਆਨ ਨਾਲ ਫਿਰ ਗੱਲ ਸਮਝਿਓ ਜੀ, ਗੰਗਾ ਦਾ ਇਸ਼ਨਾਨ ਪਰਮਾਤਮਾ ਦੇ, ਗੁਰੂ ਦੇ, ਪਰਮੇਸ਼ਰ ਦੇ ਨਾਮ ਨੂੰ ਸੁਣਨਾ, ਤੇ ਜਮਨਾ ਦਾ ਇਸ਼ਨਾਨ ਗੁਰੂ ਦੀ ਗੱਲ ਨੂੰ ਸੁਣ ਕੇ ਮੰਨ ਲੈਣਾ, ਤੇ ਸਰਸਵਤੀ ਦਾ ਇਸ਼ਨਾਨ ਹੋ ਗਿਆ ਗੁਰੂ ਦੀ ਗੱਲ ਨੂੰ ਮੰਨ ਲਿਆ ਜੀ। ਹੁਣ ਭਾਉ ਕਰ ਲਿਆ, ਪ੍ਰੇਮ ਕਰ ਲਿਆ ਵੀ ਜੋ ਗੁਰੂ ਕਹਿੰਦਾ ਹੈ ਇਹ ਸੱਚ ਹੈ। ਕਿਉਂਕਿ ਮਨ ਨਹੀਂ ਨਾ ਮੰਨਦਾ ਜੀ ਸਾਡਾ, ਮਨ ਕਹਿੰਦਾ ਨਹੀਂ ਨਹੀਂ ਨਹੀਂ, ਇਹ ਗੱਲ ਹੋ ਨਹੀਂ ਸਕਦੀ ਜੀ। ਗੁਰੂ ਜੀ ਕਹਿੰਦੇ ਫਿਰ ਅੰਤਰਗਤ ਤੀਰਥ ਮਲ ਨਾਓ, ਤੁਹਾਨੂੰ ਅੰਦਰ ਦੀ ਅਵਸਥਾ ਬਹੁਤ ਉੱਚੀ ਪ੍ਰਾਪਤ ਹੋ ਜੂਗੀ। ਇਹ ਹੈ ਜੀ ਤੀਰਥ ਉੱਤੇ ਐ ਪੂਰੀ ਇਕਾਗਰਤਾ ਦੇ ਵਿੱਚ ਨਹਾਉਣਾ, ਗੁਰੂ ਦੀ ਗੱਲ ਨੂੰ ਸੁਣ ਕੇ ਟਿਕ ਕੇ ਬੈਠ ਕੇ ਸੁਣਨਾ ਗੁਰੂ ਕੋਲੇ, ਐ ਜਮਾ ਮਨ ਇਕਾਗਰ ਕਰਕੇ ਬੈਠ ਗਿਆ ਜਮਾ, ਹੁਣ ਕੋਈ ਫੁਰਨਾ ਮਨ ਦੇ ਵਿੱਚ ਨਹੀਂ ਉੱਠਦਾ ਵਾਰ-ਵਾਰ। ਤੇ ਜੇ ਫੁਰਨਾ ਉੱਠ ਰਿਹਾ ਮਨਾ ਤੇ ਸਮਝ ਲੈਣੀ ਵੀ ਹਜੇ ਕੋਈ ਨਾ ਕੋਈ ਅੰਦਰ ਤੇਰੇ ਮੈਲ ਹੈ। ਕਿਉਂਕਿ ਸੁਨਾਰ ਦੀ ਕੁਠਾਲੀ ਦੇ ਵਿੱਚ ਨਾ ਸਿਉਣਾ ਉਦੋਂ ਤੱਕ ਹੀ ਬੁੜਕਦਾ ਗਾ ਜਿੰਨਾ ਚਿਰ ਉਹਦੇ ਵਿੱਚ ਕੋਈ ਕਣ ਮੈਲ ਦਾ ਗਾ। ਸੁਨਾਰ ਵੀਰ ਕੁਠਾਲੀ ਵਿੱਚ ਨਾ ਐ ਸਿਉਣਾ ਪਾ ਦਿੰਦਾ, ਹੇਠਾਂ ਅੱਗ ਬਾਲ ਦਿੰਦਾ ਉਹਦੇ। ਜਦੋਂ ਅੱਗ ਬਾਲ ਦਿੰਦਾ ਤੇ ਉਹ ਬੁੜਕਦਾ ਉਹਦੇ ਕੁਠਾਲੀ ਦੇ ਵਿੱਚ ਸਿਉਣਾ। ਅਸਲ ਵਿੱਚ ਸਿਉਣਾ ਨਹੀਂ ਬੁੜਕਦਾ ਹੁੰਦਾ, ਮੈਲ ਬੁੜਕਦੀ ਹੈ। ਇਵੇਂ ਜਿਵੇਂ ਜਦੋਂ ਗੁਰੂ ਗਿਆਨ ਕੋਲੇ ਬੈਠ ਕੇ ਆਪਾਂ ਬਾਣੀ ਪੜਾਂਗੇ, ਗੁਟਕਾ ਸਾਹਿਬ ਚੱਕ ਕੇ ਨਾ, ਉਦੋਂ ਮਨ ਭੱਜੇ ਜੇ ਕਿਤੇ ਤੁਹਾਡਾ, ਤੇ ਇਹ ਸਮਝ ਲੈਣਾ ਵੀ ਹਜੇ ਮਨ ਦੇ ਵਿੱਚ ਮੈਲ ਹੈ ਬਸ। ਕਿਉਂਕਿ ਸਵਾਲ ਕਰਦੇ ਰਹਿੰਦੇ ਜੀ ਬਹੁਤ, ਕਹਿੰਦੇ ਜੀ ਮਨ ਨਹੀਂ ਟਿਕਦਾ, ਮਨ ਨਹੀਂ ਟਿਕਦਾ ਜੀ, ਮਨ ਨਹੀਂ ਟਿਕਦਾ। ਮਨ ਟਿਕਾਉਣਾ ਹੀ ਗੁਰੂ ਦੀ ਬਾਣੀ ਨੇ ਹੈ ਜੀ। ਬਸ ਜਪੀ ਚੱਲੋ, ਪੜ੍ਹੀ ਚੱਲੋ, ਜਿੰਨਾ ਟਾਈਮ ਮਿਲਦਾ ਬਾਣੀ ਨੂੰ ਜਪੀ ਚੱਲੋ। ਜਪਣ ਤੋਂ ਬਿਨਾਂ ਖਹਿੜਾ ਨਹੀਂ ਛੁੱਟਣਾਗਾ। ਜੇ ਕਹਿ ਦਾਂਗੇ ਵੀ ਫਾਰਮੈਲਟੀਆਂ ਕਰਕੇ ਵੀ ਪੂਰਾ ਜੇ ਮਿਲ ਜੂ, ਨਾ ਜੀ, ਕਰਨਾ ਪਊਗਾ, ਮਿਹਨਤ ਕਰਨੀ ਪਊਗੀ। ਉਦਮ ਕਰੇਂਦਿਆਂ ਜੀਉ ਤੂੰ, ਕਮਾਵਦਿਆਂ ਸੁਖ ਭੁੰਚ, ਧਿਆਏਂਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ। ਧਿਆਉਣਾ ਪਊਗਾ ਭਾਈ, ਅੰਮ੍ਰਿਤ ਵੇਲੇ ਜਾਗਣਾ ਪਊ, ਗੁਰੂ ਕੋਲੇ ਚੱਲ ਕੇ ਆਉਣਾ ਪਊ, ਫੇਰ ਕੁਝ ਮਿਲੂਗਾ ਜੀ। ਆਪਾਂ ਅੱਗੇ ਵੀ ਗੱਲ ਕੀਤੀ ਸੀ ਨਾ, ਗੁਰੂ ਕੋਲੋਂ ਤਾਂ ਮਿਲੂਗਾ ਜੇ ਗੁਰੂ ਕੋਲੇ ਇਸ ਤਰ੍ਹਾਂ ਬੈਠ ਕੇ ਗੁਰੂ ਦੀ ਗੱਲ ਸੁਣਾਂਗੇ। ਜੇ ਗੁਰੂ ਕੋਲੇ ਆਏ, ਉੱਤੋਂ ਦੀ ਗੇੜਾ ਕੱਢਿਆ, ਪਤਾਸੇ ਲੈਤੇ, ਕੀ ਮਿਲਣਾ ਭਾਈ ਫਿਰ? ਉਹੀ ਉਹਨਾਂ ਗੱਲ ਤਾਂ ਫਿਰ ਬੱਚਾ ਸਕੂਲ 'ਚ ਗਿਆ, ਮਾਸਟਰ ਦੀ ਕੁਰਸੀ ਨੂੰ ਜਾ ਕੇ ਮੱਥਾ ਟੇਕਤਾ ਜਿੱਥੇ ਮਾਸਟਰ ਬੈਠਾ ਸੀ, ਉੱਤੋਂ ਦੀ ਗੇੜਾ ਕੱਢਿਆ, ਟੌਫੀਆਂ ਲੈ ਕੇ ਉੱਥੋਂ ਮੁੜਿਆ, ਕੀ ਮਿਲੂਗਾ ਭਾਈ? ਬਸ ਇੰਨਾ ਕੁ ਮਿਲੂਗਾ, ਹੋਰ ਕੁਝ ਵੀ ਨਹੀਂ ਮਿਲਣਾ। ਕੋਈ ਅੰਦਰ ਦਾ ਟਿਕਾ, ਸਹਿਜ, ਅੰਦਰ ਦੀ ਸੁੱਖ ਸ਼ਾਂਤੀ, ਆਪਣੇ ਮਨ ਦੇ ਅੰਦਰ ਝਾਤ ਮਾਰ ਕੇ ਵੇਖਿਓ ਪਿਆਰਿਓ ਵੀ ਸਾਡੇ ਅੰਦਰ ਹੈ ਸਹਿਜ, ਸਾਡੇ ਹੈ ਅੰਦਰ ਟਿਕਾ, ਅੰਦਰ ਸਬਰ, ਸੰਤੋਖ, ਦਇਆ ਵਾਲੀ ਭਾਵਨਾ ਅੰਦਰ, ਇਹ ਗੁਣ ਹੈ ਮਨ ਆਪਣੇ ਵਿੱਚ, ਤੇਰੇ ਵਿੱਚ ਆ ਗਏ ਹੈਗੇ, ਇਹ ਗੁਰੂ ਨੇ ਲੈ ਕੇ ਆਉਣੇ ਆ। ਸੋ ਗੁਰੂ ਜੀ ਕਹਿੰਦੇ ਫਿਰ ਇੰਨੀਆਂ ਪੰਕਤੀਆਂ ਦੀ ਵਿਚਾਰ ਹੀ ਆਪਾਂ ਅੱਜ ਕਰਾਂਗੇ ਜੀ। ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ। ਇਦੋਂ ਅਗਲੀਆਂ ਪੰਕਤੀਆਂ ਦੀ ਵਿਚਾਰ ਆਪਾਂ ਕੱਲ੍ਹ ਨੂੰ ਕਰਾਂਗੇ ਜੀ। ਆਓ ਸਾਰੇ ਜਪੀਏ ਭਾਈ। ਇੱਕ ਬੇਨਤੀ ਹੈ ਭਾਈ, ਕਰ ਦੇਵੇ ਦਾਸ, ਕਿ ਖਿਆਲੀ ਵਾਲਾ ਪਿੰਡ ਵਿਖੇ 6 ਤੇ 7 ਅਪ੍ਰੈਲ ਦੇ ਦੀਵਾਨ ਹੈ। ਆਪਾਂ ਇੱਥੋਂ 7 ਤਰੀਕ ਨੂੰ ਸਾਧਨ ਲੈ ਕੇ ਜਾਵਾਂਗੇ ਤੇ 7 ਤਰੀਕ ਨੂੰ ਦਿਨੇ ਅੰਮ੍ਰਿਤ ਸੰਚਾਰ ਹੈ। ਕੋਈ ਅੰਮ੍ਰਿਤ ਬਲਾਖੀ ਹੋਵੇ, ਜਿਨ੍ਹਾਂ ਨੇ ਅੰਮ੍ਰਿਤ ਛਕਣਾ ਹੈ ਸੰਗਤਾਂ ਨੇ, ਤਾਂ ਆਪਾਂ ਸਾਧਨ ਲੈ ਜਾਂਗੇ ਭਾਈ ਇੱਥੋਂ ਗੁਰੂ ਘਰ ਤੋਂ ਕਰਾ ਕੇ, ਤੇ ਨਾਂ ਲਿਖਾ ਦਿਓ ਕਿਰਪਾ ਕਰਕੇ, ਇੱਥੇ ਗੁਰਦੁਆਰਾ ਸਾਹਿਬ ਲਿਖਾ ਦਿਓ, ਦਾਸ ਕੋਲੇ ਲਿਖਾ ਦਿਓ ਜੇ ਜਿਨ੍ਹਾਂ ਨੇ ਕੋਈ ਅੰਮ੍ਰਿਤ ਛਕਣਾ ਹੈ, ਅੰਮ੍ਰਿਤ ਬਲਾਖੀ ਹੈ, ਜਾਂ ਕਿਸੇ ਨੂੰ ਤਿਆਰ ਕਰ ਲਿਓ ਭਾਈ। ਗੁਰੂ ਨਾਲ ਜੋੜਨਾ ਬਹੁਤ ਵੱਡਾ ਪੁੰਨ ਆ, ਬਹੁਤ ਵੱਡਾ ਪੁੰਨ ਹੈ। ਸਤ ਸੰਗਤ ਦੇ ਉੱਤੇ ਜਾਣਾ ਵੀ ਬਹੁਤ ਵੱਡਾ ਪੁੰਨ ਹੈ, ਕਿਉਂਕਿ ਜਿਵੇਂ ਆ ਗੁਰੂ ਕੋਲੇ ਬੈਠ ਕੇ ਆਪਾਂ ਗੁਰੂ ਦੀ ਗੱਲ ਸੁਣਦੇ ਆ ਨਾ, ਉੱਥੇ ਸਤਪੁਰਸ਼ ਇਸੇ ਤਰ੍ਹਾਂ ਹੀ ਗੁਰੂ ਦੀ ਬਾਣੀ ਦੀ ਵਿਚਾਰ ਕਰਦੇ ਆ। ਪਹੁੰਚੀਆਂ ਹੋਈਆਂ ਰੂਹਾਂ ਜਦੋਂ ਬਾਣੀ ਦੀ ਵਿਚਾਰ ਕਰਦੀਆਂ ਨਾ, ਤੇ ਮਨ ਦੇ ਉੱਤੇ ਬੜਾ ਗਹਿਰਾ ਅਸਰ ਹੁੰਦਾ ਪਿਆਰਿਓ। ਇਹ ਸਤ ਸੰਗਤ ਮਿਲ ਰਹੀਐ ਮਾਧੋ, ਜੈਸੇ ਮਦਪ ਮਖੀਰਾ। ਬਾਣੀ ਵਿੱਚ ਉਦਾਹਰਨ ਦਿੱਤੀ ਗੁਰੂ ਜੀ ਨੇ, ਕਹਿੰਦੇ ਸਤ ਸੰਗਤ ਦੇ ਵਿੱਚ ਇਸ ਤਰ੍ਹਾਂ ਮਿਲ ਕੇ ਬੈਠ ਕੇ ਨਾ ਇਹ ਗੁਰੂ ਦੀ ਬਾਣੀ ਦੀ ਵਿਚਾਰ ਕਰਿਆ ਕਰੋ ਭਾਈ, ਤਾਂ ਕਿ ਜਿਹੜੇ ਮਨ ਦੇ ਵਿੱਚ ਜਿਹੜੀ ਵਿਕਾਰਾਂ ਦੀ ਮੈਲ ਪਈ ਹੈ ਜਨਮਾਂ ਜਨਮਾਂ ਦੀ, ਉਹ ਦੂਰ ਹੋ ਜਾਊਗੀ। ਸੋ ਜਿਨ੍ਹਾਂ ਸੰਗਤਾਂ ਨੇ ਜਾਣਾ ਹੈ, ਉਹ ਆਪਣੇ ਨਾਮ ਜ਼ਰੂਰ ਲਿਖਾ ਦਿਓ ਭਾਈ। ਆਪਾਂ ਇੱਥੇ ਕੋਈ ਸਾਧਨ ਕਰਾ ਕੇ ਲੈ ਕੇ ਜਾਵਾਂਗੇ, ਇੱਥੇ ਹੀ ਫਿਰ ਸਾਰੀ ਸੰਗਤ ਨੂੰ ਛੱਡ ਕੇ ਜਾਵਾਂਗੇ। ਤੇ ਜਿਨ੍ਹਾਂ ਨੇ ਅੰਮ੍ਰਿਤ ਛਕਣਾ ਉਹ ਆਪਣੇ ਨਾਮ ਜ਼ਰੂਰ ਲਿਖਾ ਦਿਓ ਜੀ, ਇੰਨੀ ਬੇਨਤੀ ਪ੍ਰਵਾਨ ਕਰਨੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤਾ, ਪਰ ਕਾ ਬੁਰਾ ਨਾ ਰਾਖੋ ਚੀਤਾ।